ਸਰਕਾਰ ਵੱਲੋਂ ਆਏ ਦਿਨ ਹੀ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਵੱਡੀਆਂ ਕਾਰਵਾਈਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ। ਤੁਸੀਂ ਪੰਜਾਬ ਭਰ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ ਕਿ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜਾ ਪੀਲਾ ਪੰਜਾ ਉਹ ਚੱਲਦਾ ਹੋਇਆ ਜ਼ਰੂਰ ਦਿਖਾਈ ਦੇ ਰਿਹਾ ਸੀ। ਮਗਰ ਅੱਜ ਅਸੀਂ ਅੰਮ੍ਰਿਤਸਰ 'ਚ ਮੌਜੂਦ ਹਾਂ, ਅੰਮ੍ਰਿਤਸਰ ਦੇ ਪਰਾੜੀਵਾਲ ਜਿਹੜਾ ਪਿੰਡ ਆ ਉੱਥੇ ਮੌਜੂਦ ਆ, ਜਿੱਥੇ ਕਿ ਨਸ਼ਾ ਤਸਕਰ ਦੇ ਉੱਤੇ ਜਿਹੜੀ ਵੱਡੀ ਕਾਰਵਾਈ ਉਹ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਪੀਲਾ ਪੰਜਾ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ। ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਵੱਲੋਂ ਇੱਕ ਮੀਟਿੰਗ ਉਲੀਕੀ ਜਾਂਦੀ ਹੈ, ਜਿਸ ਮੀਟਿੰਗ ਦਾ ਸਿੱਟਾ ਇਹ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਜਿਹੜੀ ਵੱਡੀ ਕਾਰਵਾਈ ਹੈ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਮੁਕੰਮਲ ਰੂਪ ਦੇ ਵਿੱਚ ਦਿਖਾਈ ਦਿੰਦੀ ਹੈ ਤੇ ਪੰਜਾਬ ਭਰ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਦੇ ਉੱਤੇ ਪੰਜਾ ਚੱਲਦਾ ਜ਼ਰੂਰ ਦਿਖਾਈ ਦੇ ਰਿਹਾ। ਤੇ ਅੱਜ ਅਸੀਂ ਅੰਮ੍ਰਿਤਸਰ 'ਚ ਮੌਜੂਦ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਵੀ ਇਹ ਪਰਾੜੀਵਾਲ ਵਿਖੇ ਜਿਹੜਾ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਪੰਜਾ ਹੈ ਚੱਲਦਾ ਦਿਖਾਈ ਦੇ ਰਿਹਾ ਤੇ ਉਸ ਦੀਆਂ ਰਿਜ਼ਲਟ ਆ ਜਿਹੜੇ ਬੜੇ ਪੋਜ਼ਿਟਿਵ ਸਾਹਮਣੇ ਆ ਰਹੇ ਆ, ਕਿਉਂਕਿ ਜਦੋਂ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਹੁਣਾਂ ਵੱਲੋਂ, ਤਾਂ ਉਹਨਾਂ ਵੱਲੋਂ ਜ਼ਰੂਰ ਕਿਹਾ ਜਾਂਦਾ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਚਾਹੇ ਛੋਟਾ ਹੋਵੇ ਤਸਕਰ, ਚਾਹੇ ਕੋਈ ਵੱਡਾ ਹੋਵੇ, ਕਿਸੇ ਵੀ ਰੂਪ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਏਗਾ। ਤੇ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਈ ਦੇ ਰਹੀਆਂ ਨੇ ਤੇ ਅੰਮ੍ਰਿਤਸਰ ਦੇ ਪਰਾੜੀਵਾਲ ਜਿਹੜੇ ਪਿੰਡ ਹੈ ਉੱਥੇ ਮੌਜੂਦ ਆ ਤੇ ਜਿੱਥੇ ਕੀ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜੀ ਕਾਰਵਾਈ ਆ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਕਿਉਂਕਿ ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵੀ ਕਿਹਾ ਗਿਆ ਸੀ ਕਿ ਆਏ ਦਿਨ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਜੋ ਮੁਕੰਮਲ ਰੂਪ ਦੇ ਵਿੱਚ ਦੇਖਣ ਨੂੰ ਸਾਹਮਣੇ ਆਉਣਗੇ। ਤੇ ਇੱਕ ਚੇਤਾਵਨੀ ਵੀ ਜਿਹੜੀ ਸੀ ਉਹ ਅੰਮ੍ਰਿਤਸਰ ਦੇ ਨਸ਼ਾ ਤਸਕਰਾਂ ਨੂੰ ਦੇ ਦਿੱਤੀ ਗਈ ਸੀ ਕਿ ਤੁਸੀਂ ਸੁਧਰ ਜਾਓ, ਜੇਕਰ ਤੁਸੀਂ ਨਹੀਂ ਸੁਧਰਨਾ ਤਾਂ ਅੰਮ੍ਰਿਤਸਰ ਤੋਂ ਚਾਹੇ ਕਿਤੇ ਬਾਹਰ ਚੱਲ ਜਾਓ। ਮਗਰ ਹੁਣ ਜਿਹੜੀ ਵੱਡੀ ਕਾਰਵਾਈ ਹੈ ਉਹ ਦਿਖਾਈ ਦੇ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ ਤੇ ਨਸ਼ਾ ਤਸਕਰਾਂ ਦੇ ਉੱਤੇ ਜਿਹੜੀ ਕਾਰਵਾਈ ਹੈ ਉਹ ਮੁਕੰਮਲ ਰੂਪ ਦੇ ਵਿੱਚ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਪੀਲਾ ਪੰਜਾ ਜਿਹੜਾ ਨਸ਼ਾ ਤਸਕਰ ਦੇ ਉੱਤੇ ਕੱਸਿਆ ਜਾ ਰਿਹਾ, ਨਹੀਂ ਪੀਲਾ ਪੰਜੇ ਦੇ ਰੂਪ ਦੇ ਵਿੱਚ ਜਿਹੜਾ ਘਰ ਨੂੰ ਜਿਹੜਾ ਟੈਟ ਕੀਤਾ ਜਾ ਰਿਹਾ। ਤੇ ਇਹ ਤਸਵੀਰਾਂ ਆਏ ਦਿਨ ਮੁੱਕਣ ਨਹੀਂ ਵਾਲੀਆਂ, ਆਏ ਦਿਨ ਹੀ ਜਿਹੜੀਆਂ ਤਸਵੀਰਾਂ ਨੇ ਦੇਖਣ ਨੂੰ ਮਿਲਣਗੀਆਂ। ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਕਈ ਘਰਾਂ ਦੇ ਉੱਤੇ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਦੇ ਸੌਦਾਗਰ ਨੇ, ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਵਾਰਨਿੰਗ ਪਹਿਲਾਂ ਦੇ ਦਿੱਤੀ ਜਾਂਦੀ ਹੈ। ਇਹ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਇਸ ਘਰ ਦੇ ਉੱਤੇ ਜਿਹੜੇ ਪਹਿਲਾਂ ਦੋ ਨੋਟਿਸ ਭੇਜੇ ਗਏ ਸੀ, ਉਸ ਤੋਂ ਬਾਅਦ ਇਹ ਕਾਰਵਾਈ ਹੈ ਜਿਹੜੀ ਕਾਰਪੋਰੇਸ਼ਨ ਅਤੇ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਮ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਚੇਤਾਵਨੀ ਮੁਕੰਮਲ ਰੂਪ ਦੇ ਵਿੱਚ ਦੇ ਦਿੱਤੀ ਗਈ ਹੈ ਤੇ ਹੁਣ ਜਿਹੜੀਆਂ ਕਾਰਵਾਈਆਂ ਨੇ ਉਹ ਵੀ ਮੁਕੰਮਲ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ। ਤੇ ਥੋੜੇ ਹੀ ਸਮੇਂ ਦੇ ਵਿੱਚ ਇੱਥੇ ਉੱਚ ਅਧਿਕਾਰੀ ਪਹੁੰਚਣਗੇ, ਹੋਰ ਵੀ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰਾਂਗੇ।
ਉਹਦੇ ਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਐਨਫੋਰਸਮੈਂਟ ਦੇ ਉੱਤੇ ਅ, ਜ਼ੋਰ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲੀਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ, ਉਹਦੇ ਚ ਵੀ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਦੀ ਇਲੀਗਲ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਐਜ਼ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਅਹ, ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ। ਉਹਦੇ ਤਹਿਤ ਡੈਮੋਲੀਸ਼ਨ ਡਰਾਈਵ ਅੱਜ ਆਪਾਂ ਇੱਥੇ ਗੇਟ ਹਕੀਮਾਂ ਦੇ ਏਰੀਏ, ਚੰਨਗੜ੍ਹ ਦੇ ਏਰੀਏ 'ਚ ਖੜੇ ਆ। ਇਹ ਸੰਦੀਪ ਏਲੀਅਸ ਸੋਨੂ ਹੈਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ। ਸਰਾਏ ਅਮਾਨਤ ਖਾਨ ਤਰਨਤਾਰਨ ਦੇ ਹੈ, ਏਐਨਟੀਐਫ ਮੋਹਾਲੀ ਦੇ ਹੈ, ਹੋਰ ਵੱਖ-ਵੱਖ ਕੇਸਾਂ 'ਚ ਹੈ। ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮਨੀ ਨਾਲ ਇਲ ਗੋਟਨ ਮਨੀ ਹੈ, ਉਹਦੇ ਨਾਲ ਇਹ ਅਹ, ਘਰ ਬਣਾਇਆ, ਜੋ ਕਿ ਇਲੀਗਲ ਪਾਇਆ ਗਿਆ as per verification of corporation. ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ, ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ। ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟੀਜ਼ ਨੇ। ਉੱਥੇ ਵੀ ਇਹ ਡਰਾਈਵ ਜਿਹੜੀ ਹੈ, ਉੱਥੇ ਵੀ ਇੱਕ ਨੋਨ ਸਮਗਲਰ ਹੈਗਾ, ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ, ਉਹਨੂੰ ਵੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ। ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ।
ਸਰ, ਇਹਦੇ ਤੇ ਕਿੰਨੇ ਮੁਕੱਦਮੇ ਦਰਜ ਨੇ? ਇਹਦੇ ਉੱਤੇ ਕਿੰਨੇ ਮੁਕੱਦਮੇ?
ਚਾ- ਚਾਰ ਮੁਕੱਦਮੇ ਹੈ ਜੀ ਸੰਦੀਪ ਏਲੀਅਸ ਸੋਨੂ ਦੇ, ਦੋ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਨੇ, ਇੱਕ ਏਐਨਟੀਐਫ ਦਾ, ਅ, ਅ, ਇੱਕ ਤੀਜਾ ਡਰੋਨ ਦਾ ਹੈਗਾ, ਉਹ ਵੀ ਸਰਾਏ ਅਮਾਨਤ ਖਾਨ ਦਾ।
ਇਹਨਾਂ ਪਰਿਵਾਰ ਸਾਹਮਣੇ ਆਏ, ਕਹਿੰਦੇ ਇੱਕ ਮੁਕੱਦਮਾ ਦਰਜ ਹੈ ਸਿਰਫ, ਮੁਕੱਦਮੇ ਵਧਾ ਦਿੱਤੇ ਆ ਜਾਂ ਆਪ ਹੀ ਪਾਈ ਜਾਂਦੇ ਆ।
ਚਲੋ ਦੇਖੋ ਜੀ, ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ। ਮੈਂ ਤੁਹਾਨੂੰ ਚਾਰਾਂ ਦਾ ਐਫ ਆਈ ਆਰ ਨੰਬਰ ਬਾਰਾਂ ਉਨੱਤੀ ਇੱਕ ਦੋ ਹਜ਼ਾਰ ਵੀਹ, ਐਫ ਆਈ ਆਰ ਨੰਬਰ ਇੱਕ ਸੌ ਨੜਿੰਨਵੇਂ ਚਾਰ ਗਿਆਰਾਂ ਦੋ ਹਜ਼ਾਰ ਵੀਹ, ਐਫ ਆਈ ਆਰ ਇੱਕ ਸੌ ਛਿਆਸੀ ਅਠਾਰਾਂ ਬਾਰਾਂ ਦੋ ਹਜ਼ਾਰ ਵੀਹ ਔਰ ਨੜਿੰਨਵੇਂ ਨੰਬਰ ਤੇਈ ਦੀ ਹੈ।
ਇਸ ਤੋਂ ਇਲਾਵਾ ਹੋਰ ਕੋਈ ਇੱਥੇ ਆਪਣੇ ਇਹਨੇ ਪ੍ਰਾਪਰਟੀ ਬਣਾਈ ਹੋਈ ਹੈ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ। ਦੇਖੋ, ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ, ਕਿਹੜੇ ਬੰਦੇ ਆ, ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅੱਜ ਪੁਲਿਸ ਫੋਰਸ ਮੰਗੀ ਹੈ, ਤਾਂ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ। ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰੱਗ ਦੀ ਮਨੀ ਨਾਲ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ, ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋ ਰਿਹਾ।
ਪੁਲਿਸ ਦੇ ਹੋਰ ਨਿਸ਼ਾਨੇ ਤੇ ਕਿੰਨੇ ਕੁ ਘਰ ਇਸ ਤਰ੍ਹਾਂ ਦੇ ਹੈਗੇ ਜਿਹੜੇ ਨਸ਼ਾ ਤਸਕਰ ਨੇ?
ਚੱਲ ਰਿਹਾ ਜੀ ਕੰਮ, ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ, ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸ ਸਕਦੇ ਨੇ।
ਸਰ, ਇਹਦੇ ਉੱਤੇ ਵੱਡਾ ਤੋਂ ਵੱਡਾ ਮੁਕੱਦਮਾ ਕਿਹੜਾ ਦਰਜ ਹੈ ਜਿਹਦੀ ਵੱਡੀ ਖੇਪ ਹੈ?
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ, ਐਨਡੀਪੀਐਸ ਦੇ ਤਿੰਨ ਮੁਕੱਦਮੇ ਨੇ, ਚੌਥਾ ਡਰੋਨ ਦਾ ਏਅਰਕ੍ਰਾਫਟ ਐਕਟ ਦਾ ਹੈਗਾ।
ਇਹ ਛੋਟੀ
ਅੱਜ ਟੋਟਲ ਕਿੰਨੇ ਥਾਵਾਂ ਤੇ?
ਇੱਥੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਪਹਿਲਾਂ ਹੀ, ਇੱਥੇ ਕੋਈ ਨਹੀਂ।
ਸੀਪੀ ਸਾਹਿਬ, ਛਾੜੇ ਵੀ ਕਾਰਵਾਈ ਕੀਤੀ ਜਾ ਰਹੀ ਕੋਈ ਛਾੜੇ ਵਿੱਚ?
ਸਰ, ਅੱਜ ਕਿੱਥੇ ਕਿੱਥੇ ਚੱਲ ਰਿਹਾ?
ਨਹੀਂ, ਅੱਜ ਮਕਬੂਲਪੁਰ ਹੈ ਜੀ, ਇਸ ਤੋਂ ਬਾਅਦ ਉੱਥੇ ਅਹ, ਆਪਾਂ ਮਿਲਦੇ ਹਾਂ।
ਤਾਂ ਲੱਗਦਾ ਇਹਦੇ ਨਾਲ ਕਿ ਨਸ਼ੇ ਨਸ਼ੇ ਦਾ ਲੱਕ ਟੁੱਟੇਗਾ, ਇਹ ਪਤਾ ਲੱਗੇਗਾ ਨਸ਼ਾ ਤਸਕਰਾਂ ਨੂੰ ਕਿ ਨਹੀਂ ਅਸੀਂ ਜੇ ਗਲਤ ਕੰਮ ਕਰਾਂ।
ਬਿਲਕੁਲ, ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਹਾਂ, ਬੰਦੇ ਫੜਦੇ ਆ, ਤੇ ਜਿਹੜੇ ਇਲ ਗੋਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ, ਜਿਹੜੇ ਅਸੀਂ ਇੱਕ ਤਾਂ ਫਰੀਜ਼ਿੰਗ ਕਰਾਉਂਦੇ ਹਾਂ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਥਰੂ, ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟੀਜ਼ ਨੇ ਆਇਡੈਂਟੀਫਾਈ ਕੀਤੇ ਕਿ ਇਲੀਗਲ ਤਰੀਕੇ ਨਾਲ ਇਲੀਗਲ ਜਗ੍ਹਾ ਤੇ ਬਣਾਏ ਗਏ ਇਹ ਚੀਜ਼ਾਂ, ਉਹਨਾਂ ਦੇ ਅਗੇਂਸਟ ਡੈਮੋਲੀਸ਼ਨ ਡਰਾਈਵ ਜੋ ਪ੍ਰੋਸੀਜਰ ਮੁਤਾਬਕ ਚੱਲ ਰਹੀ ਹੈ, ਉਹਦੇ 'ਚ ਵੀ ਪੂਰਾ ਵਧੀਆ ਇਹਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ।
ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣੀ ਚਾਹੋਗੇ?
ਬਿਲਕੁਲ ਜੀ, ਬਿਲਕੁਲ, ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਹਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ।
ਸਰ, ਇਸ ਟਾਈਮ ਇਹ ਵਿਅਕਤੀ ਕਿੱਥੇ ਹੈ ਜੀ ਜਿਹੜਾ ਸੋ- ਜਿਹੜਾ ਸੋਨੂ ਵਿਅਕਤੀ ਹੈ, ਇਸ ਟਾਈਮ ਸਰ ਕਿੱਥੇ ਅਰੈਸਟਡ ਹੈ ਇਸ ਟਾਈਮ?
ਹਾਂਜੀ। ਇਹ ਜੇਲ੍ਹ ਚੋਂ ਆਇਆ ਜੀ ਤਿੰਨ ਦੋ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਜੇਲ੍ਹ ਤੋਂ।
ਠੀਕ ਹੈ, ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਅਰ ਅਬਾਊਟ?
ਦੇਖੋ, ਪਹਿਲਾ ਮੁਕੱਦਮਾ ਦੋ ਹਜ਼ਾਰ ਵੀਹ ਦਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ।